ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹਨੇ ਜੰਗੇ ਆਜ਼ਾਦੀ ਵਿੱਚ ਬਹੁਤ ਅਹਿਮ ਯੋਧੇ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦیاں ਪ੍ਰਾਪਤ ਕੀਤੀਆਂ ਕਾਲੇ ਪਣੀ ਸਜਾਵਾਂ ਕੱਟੀਆਂ ਉਹ ਪੰਜਾਬ ਜੀ ਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾ ਕਰਮਾਨੀਆ ਕੀਤੀਆਂ ਬਾਹਰ ਦੀ جنگ ਪਹਿਣ ਦੀ جنگ ਘੱਤਰ ਦੀ جنگ ਕਰ ਗਈ ਜੰਗ ਕੋਈ ਥਾਂ ਨਹੀਂ ਜਿੱਥੇ ਪੰਜਾਬ ਦੇ ਪਿੰਡ ਪਿੰਡ ਵਿੱਚ ਸ਼ਹੀਦਾ ਲੋਕ ਸ਼ੀਰ ਨਾ ਹੋਏ ਹੋਣ ਜਾਂ ਆਪਣਾ ਜਨਨਾ ਕਰਵਾਦਨਾ ਕੀਤੇ ਹੋਣ ਉਹ ਪੰਜਾਬ ਜਿਹਨੇ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 60ਵਿਆਂ ਵਿੱਚ 70ਵਿਆਂ ਵਿੱਚ ਧਾਰਾ ਪੀ ਐਲ 400 ਸੀਰੀਅਲ ਸ਼ਰਮਨਾਕ ਚਾਤਾਦੀਨ ਦੁਨੀਆ ਦੇ ਅਮੀਰ ਮੁਲਕਾਂ ਕੋਲੋਂ ਅਨਾਜ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਾਂ ਖਰਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਦਾ ਮੋਟੇ ਨਾਜਾਂ ਦੀ ਪਹਿਲਾਵਾਰ ਚ ਆਤਮ ਨਿਰਭਰ ਬਣਾਇਆ ਪਰ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆ ਹੈਗਾ ਉਸ ਪੰਜਾਬ ਨੂੰ ਜੋ ਮਦਦ ਹੀ ਲੋੜ ਸੀ ਜਦੋਂ ਹਰ ਇਨਕਲਾਬ 90 ਵਿੱਚ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੋਪ ਡਫਰ ਵੱਡ ਡਵਾਰੀ ਟ੍ਰਾਂਸਫਰ ਕੇਸ਼ ਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਦੀ ਲੋੜ ਸੀ ਕੇਂਦਰ ਨੇ ਮਦਦ ਹੀ ਨਹੀਂ ਕੀਤੀ ਪੰਜਾਬ ਦੇ ਕਿਸਾਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਤੋਂ ਜੋ ਪਿਛਲੇ ਤਿੰਨਾਂ ਸਾਲਾਂ ਤੋਂ ਪੰਜਾਬ ਦੇ ਕਿਸਾਨ ਵੱਡੀ ਪੱਦਰ ਦੇ ਸੜਕਾਂ ਦੇ ਨੇ ਦਿੱਲੀ ਦੀ ਗਰੂਹਾ ਤੇ ਬੈਠੇ ਰਹੇ 750 ਕਿਸਾਨ ਸ਼ਹੀਦ ਹੋਇਆ ਤਾਂ ਜੋ ਕਿਸਾਨੀ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਉਹ ਵੀ ਸਰ ਸਰਕਾਰ ਨੇ ਇਸ ਬਜਟ ਵਿੱਚ ਕੋਈ ਪ੍ਰਬਧਾਨ ਨਹੀਂ ਕੀਤਾ ਹੈਗਾ ਔਰ ਸਰ ਸੌਰੀ ਕਿਸਾਨ ਇੱਕ ਵੱਡੇ ਪਲਾਨ ਦਾ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਜਿਹੜੀ ਕਾਰਪੋਰੇਟ ਕੈਪੀਟਲ ਹੈ ਦੁਨੀਆ ਦੀ ਗਲੋਬਲ ਕੈਪੀਟਲ ਹੈ ਤੋ ਹਿੰਦੁਸਤਾਨ ਦੇ ਉਹਨਾਂ ਦੇ ਜੋ ਯਾਰ ਨੇ ਜੋ ਸਰਕਾਰ ਦੇ ਵੀ ਯਾਰ ਨੇ ਅਬਾਨੀ ਅਦਾਨੀ ਉਹਨਾਂ ਦੀ ਨਿਗਾਹ ਜਿੱਥੇ ਬਹੁਤ ਵੱਡਾ ਖੇਤ era ਖੇਤੀવાડી ਦਾ ਜਿਹੜੀ ਉੱਥੇ ਪੂੰਜੀ ਸਿਰਜਣ ਹੁੰਦੀ ਹੈ ਅਰਬਾ ਖਰਬਾ ਦਾ ਕਾਰੋਬਾਰ ਹੈ ਸਾਰੇ ਖੇਤੀ ਉਤਪਾਦਨ ਤੇ ਸਾਰੇ ਖੇਤੀ ਭੰਡਾਰਨ ਤੇ ਸਾਰੇ ਖੇਤੀ ਵਪਾਰ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਤੇ ਕਿਸਾਨਾਂ ਨੂੰ ਬੜੀ ਦਾ ਬੱਕਰਾ ਬਣਾਇਆ ਜਾ ਰਿਹਾ ਇਹ ਹੀ ਕਾਰਨ ਹੈ ਕਿ ਇਸ ਬਜਟ ਵਿੱਚ ਵੀ ਖਾਨਾ ਵਾਸਤੇ ਨਾ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੈ ਨਾ ਉਹਨਾਂ ਦੀ ਕਿਸਾਨ ਨੇ ਕਿਸਾਨਾਂ ਦੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈਗੀ ਹੈ ਨਾ ਉਹਨਾਂ ਨੇ جو جی ایس سی ہے کہ تھارا بزٹ اوتے سامان سمدا کہ ایم ایس پی پیز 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 دے کلونی گرانٹی دیتی جاوے کھیتی واری دا جو قرضہ ہے گا کھیتی دا مزدوراں دا معاف کیتا جاوے ਜਿਹੜੀ ਅਗਰੀ ਵੀ ਸਕੀਮ ਹੈ ਰੱਦ ਕੀਤੀ ਜਾਵੇ ਮਨੇਗਾ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਮਨੇਗਾ ਦੇ ਦਿਨ ਵੀ ਵਧਾਏ ਜਾਣ ਇਸ ਤੋਂ ਇਲਾਵਾ 20 ਲੱਖ ਰੈਕ੍ਰੀ ਵੀ ਸਰਕਾਰੀ ਨੌਕਰੀਆਂ ਉਹ ਪੂਰੀਆਂ ਕੀਤੇ ਜਾਣ ਔਰ ਜਿਹੜੀ 올ਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ ਧੰਨਵਾਦ ਸਪੀਕਰ ਸਾਹਿਬ ਤੁਸੀਂ ਮੈਨੂੰ ਬਜਟ ਤੇ ਬੋਲਣ ਦਾ ਮੌਕਾ ਦਿੱਤਾ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ 2024 ਦਾ ਬਜਟ ਇੱਕ ਮਜਬੂਰੀ ਦਾ ਬਜਟ ਹੈਗਾ ਇੱਕ ਸਿਆਸੀ ਤੌਰ ਤੇ ਅਸਰ ਸਰਕਾਰ ਦਾ ਇੱਕ ਕਮਜ਼ੋਰ ਬਜਟ ਹੈਗਾ ਆ ਇਸ ਬਜਟ ਵਿੱਚ ਜੋ ਸੰਗੀ ਭਾਵਨਾ ਸਾਡੇ ਸੰਵਿਧਾਨ ਦੀ ਹੈਗੀ ਹੈ ਉਹਦੀ ਘੋਰ ਲੰਗਣਾ ਕੀਤੀ ਗਈ ਹੈਗੀ ਹੈ 28 ਰਾਜ ਨੇ 8 ਯੂਨਿਟ ਟੈਟਰੀs ਹੈਗੇ ਉਹਨਾਂ ਦੇ ਹਿਤਾ ਨੂੰ ਸਿਰਫ ਦੋ ਰਾਜਾਂ ਦੇ ਹਿਤਾ ਕਰਕੇ ਸਭ ਨੂੰ ਕੁਰਬਾਨ ਕਰ ਦਿੱਤਾ ਗਿਆ ਹੈਗਾ ਸਰ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ 'ਚ ਮੈਂਸ਼ਨਡ ਹੈ ਕਿ ਭਾਰਤੀ ਰਾਜਾਂ ਦਾ ਸੰਘ ਹੈਗਾ ਆ ਇਸ ਦਾ ਮਤਲਬ ਇਹ ਹੈਗਾ ਕਿ ਕਿਸੇ ਹਿੰਦੁਸਤਾਨ ਜਾਂ ਭਾਰਤ ਨਾ ਦੇ ਮੁਲਕ ਨੇ ਆਪਣੇ ਟੁਕੜੇ ਕਰਕੇ ਇਹ ਪੰਜਾਬ ਇਹ ਬੰਗਾਲ ਇਹ ਮਹਾਰਾਸ਼ਟਰ ਇਹ ਤਾਮਲ ਆਡੂ ਨਹੀਂ ਬਣਾਏ ਬਲਕਿ ਪੰਜਾਬ ਬੰਗਾਲ ਮਹਾਰਾਸ਼ਟਰ ਤਾਮਲ ਆਡੂ ਨੇ ਆਪਣੀ ਹਸਤੀ ਤੇ ਹੋਂਦ ਮਿਟਾ ਕੇ ਇਹ ਹਿੰਦੁਸਤਾਨ ਬਣਾਇਆ ਇਹ ਭਾਰਤ ਬਣਾਇਆ ਹੈਗਾ ਸੋ ਇਹਦੀ ਇਹ ਭਾਵਨਾ ਹੈਗੀ ਹੈ ਕਿ ਰਾਜਾਂ ਨੂੰ ਸਭ ਨੂੰ ਬਰਾਬਰ ਅਧਿਕਾਰ ਹੈਗੇ ਹੈ ਔਰ ਜਿਵੇਂ ਸੰਵਧਾਨ ਵਿੱਚ ਰਾਜਾਂ ਦੀ ਸੂਚੀ ਕੇਂਦਰੀ ਸੂਚੀ ਤੇ ਸੰਵਰਤੀ ਸੂਚੀ ਸੀਗੀ ਉਹਨੋਂ ਪਿਛਲੇ ਸਰਕਾਰ ਦਾ 10 ਸਾਲ ਸਰਕਾਰ ਨੇ ਇੱਕ ਤੋਂ ਬਾਅਦ ਦੂਜਾ ਮਹਿਕਮਾ ਇੱਕ ਤੋਂ ਬਾਅਦ ਦੂਜਾ ਵਿਸ਼ਾ ਸੰਵਰਤੀ ਸੂਚੀ ਵਿੱਚੋਂ ਰਾਜਾਂ ਦੀ ਸੂਚੀ ਨੂੰ ਕੱਢ ਕੇ ਕੇਂਦਰ ਦੀ ਸੂਚੀ ਵਿੱਚ ਪਾ ਲਿਆ ਗਿਆ ਹੈਗਾ ਤੇ ਲਗਾਤਾਰ ਰਾਜਾਂ ਨੂੰ ਕਮਜ਼ੋਰ ਕਰਕੇ ਕੇਂਦਰ ਨੂੰ ਆਰਥਿਕ ਤੌਰ ਤੇ ਵੀ terror बाकी विषय केंद्र नु देख के मजबूती दीती जा रही है ते राजा नु कमजोर कीता जा रया है गए जिस कर के राजा दी वित्तीय हालत बहुत ਮਾੜੀ ਹੈਗੀ ਹੈ ਤੇ ਕੇਂਦਰ ਨੇ ਆਪਣੇ ਆਪ ਨੂੰ ਸਟਰੋਂਗ ਕਰ ਲਿਆ ਹੈਗਾ ਫਿਰ ਆਪ ਦਾਤਾ ਬਣ ਗਿਆ ਤੇ ਰਾਜਾ ਨੂੰ ਪਖਾਰੀ ਬਣਾ ਦਿੱਤਾ ਗਿਆ ਇਸੇ ਕਰਕੇ ਬਹੁਤ سارے ਰਾਜ ਆਂਧਰਾ ਤੇ ਬਿਹਾਰ ਨੂੰ ਛੱਡ ਕੇ ਅੱਜ ਅਣਗੌਲੇ ਮਹਿਸੂਸ ਕਰਦੇ ਨੇ ਉਹਨਾਂ ਦੇ ਤਾਂ ਧਿਆਨ ਨਹੀਂ ਰੱਖਿਆ ਗਿਆ ਕਿਉਂਕਿ ਕੇਂਦਰ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਵੀ ਤੇ ਸਾਧਨਾਂ ਦੇ ਤੌਰ ਤੇ ਵੀ ਉਹ ਇਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਸਰ ਜਿੰਨੇ ਦੇਸ਼ ਦਾ ਸकल ਘਰੇਲੂ ਉਤਪਾਦ ਹੈ ਜੀ ਡੀ ਪੀ ਹੈ ਕਿੱਥੇ ਪੈਦਾ ਹੁੰਦਾ ਹੈਗਾ ਰਾਜਾਂ 'ਚ ਪੈਦਾ ਹੁੰਦਾ ਹੈਗਾ ਜਿੰਨੀ ਵੈਸ ਜਨਰੇਸ਼ਨ ਹੈਗੀ ਹੈ ਪੂੰਜੀ ਸਿਰਜਣਾ ਕਿੱਥੇ ਪੈਦਾ ਹੁੰਦੀ ਹੈ ਰਾਜਾਂ 'ਚ ਪੈਦਾ ਹੁੰਦੀ ਹੈ ਜਿਹੜੇ ਕੁਦਰਤੀ ਸਾਧਨ ਸਰੋਤ ਨੇ ਖਾਣ ਨੇ ਖਦਾਨਾ ਨੇ ਕਿੱਤੇ ਨੇ ਉਹ ਰਾਜਾਂ ਵਿੱਚ ਨੇ ਤੇ ਰਾਜਾਂ ਨੂੰ ਹੌਲੀ-ਹੌਲੀ कमजोर करके इन वित्तीय साधनों ਤੇ ਕੁਦਰਤੀ ਸਰੋਤਾਂ ਤੇ ਅਲੱਗ-ਅਲੱਗ ਮਦਦਾਂ ਰਹੀ ਜਿਹੜੀ ਕੇਂਦਰੀ ਸੂਚੀ ਨਾਲ ਟਕਰਾ ਕੀਤਾ ਗਿਆ ਤੇ ਰਾਜਾਂ ਦੀ ਸੂਚੀ ਸੰਵਰਤੀ ਸੂਚੀ ਨਾਲ ਕਮਜ਼ੋਰ ਕੀਤਾ ਗਿਆ ਇਹ ਸੰਗੀ ਭਾਵਨਾ ਦੇ ਉਲਟ ਹੈਗਾ ਜਿਸ ਦੀ ਜੜੀ ਚਲ ਹੈਗੀ ਹੈ ਇਸ ਬਜਟ ਵਿੱਚ ਵੀ ਉਹ ਪੈਂਦੀ ਹੈਗੀ ਹੈ ਸਰ ਪੰਜਾਬ ਵਿੱਚ ਮੈਂ ਪੰਜਾਬ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹਨੇ ਜੰਗੇ ਆਜ਼ਾਦੀ ਵਿੱਚ ਬਹੁਤ ਅਹਿਮ ਯੋਧੇ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦیاں ਪ੍ਰਾਪਤ ਕੀਤੀਆਂ ਕਾਲੇ ਪਣੀ ਸਜਾਵਾਂ ਕੱਟੀਆਂ ਉਹ ਪੰਜਾਬ ਜੀ ਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾ ਕੁਰਬਾਨੀਆਂ ਕੀਤੀਆਂ ਬਾਹਰ ਦੀ جنگ ਪਹਿਣ ਦੀ جنگ ਘੱਤਰ ਦੀ جنگ ਕਰ ਗਈ ਜੰਗ ਕੋਈ ਜਗ ਨਹੀਂ ਜਿੱਥੇ ਪੰਜਾਬ ਦੇ ਪਿੰਡ ਪਿੰਡ ਵਿੱਚ ਸ਼ਹੀਦਾ ਲੋਕ ਸ਼ਹੀਦ ਨਾ ਹੋਣ ਜਾਂ ਆਪਣਾ ਜਾਨਾ ਕਰਵਾ ਨਾ ਕੀਤੇ ਹੋਣ ਉਹ ਪੰਜਾਬ ਇਹਨਾਂ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 65 ਵਿੱਚ 70 ਵਿੱਚ ਧਾਰਾ ਪੀ ਐਲ 400 ਸੀਰੀਅਲ ਸ਼ਰਮਨਾਖ ਸਰਤਾਦੀਨ ਦੁਨੀਆ ਦੇ ਅਮੀਰ ਮੁਲਕਾਂ ਕੋਲੋਂ ਅਨਾਜ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਾਂ ਨਕਰਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਨੂੰ ਮੋٹے ਨਾਜਾਂ ਦੀ ਪੈੜਾਵਾਰ ਚ ਆਤਮ ਨਿਰਭਰ ਬਣਾਇਆ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆ ਹੈਗਾ ਉਸ ਪੰਜਾਬ ਨੂੰ ਜੋ ਮਦਦ ਦੀ ਲੋੜ ਸੀ ਜਦੋਂ ਹਰ ਇਨਕਲਾਬ 90 ਵਿੱਚ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੋਪ ਡਵਰ ਬਦ ਡਵਰ ਤੇ ਵਸਿਫ ਕੈਸ਼ਨ ਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਦੀ ਲੋੜ ਸੀ ਕੇਂਦਰ ਨੇ ਮਦਦ ਨਹੀਂ ਕੀਤੀ ਉਲਟਾ ਪੰਜਾਬ ਨੂੰ ਜੋ ਲੋੜ ਸੀਗੀ ਐਗਰੋ ਬੇਸ ਇੰਡਸਟਰੀ ਦੀ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ ਇਸ ਤੋਂ ਬਗੈਰ ਜੋ ਪੰਜਾਬ ਦੀ ਕੁਦਰਤੀ ਇੰਡਸਟਰੀ ਸੀਗੀ ਬਟਾਲਾ ਜਲੰਧਰ ਲੁਧਿਆਣਾ ਗਵਰਨਮੈਂਟਗਾਰ ਸਾਰਿਆਂ ਨੂੰ ਹਰਮਾਚਲ ਤੇ ਉੱਤਰਾਖੰਡ ਨੂੰ ਵਿਸ਼ੇਸ਼ ਦਰਜਾ ਦੇ ਕੇ ਇੰਡਸਟਰੀਅਲ ਬੈਕਵਰਡ ਜ਼ੋਨ ਡਿਕਲੇਅਰ ਕਰਕੇ ਪੰਜਾਬ ਦੀ ਇੰਡਸਟਰੀ ਦਾ ਉਥੇ ਪਲਾਨ ਹੋ ਗਿਆ ਪੰਜਾਬ ਦੀ ਇੰਡਸਟਰੀ ਉੱਜੜ ਗਈ ਸੋ ਪੰਜਾਬ ਦੇ ਨੌਜਵਾਨਾਂ ਵਾਸਤੇ ਤਰੱਕੀ ਦੇ ਅੱਗੇ ਵਧਣ ਦੇ ਸਾਰੇ ਮੌਕੇ ਖਤਮ ਹੋ ਗਏ ਨਾ ਐਗਰੋਬੇਸ ਇੰਡਸਟਰੀ ਬਣੀ ਜਿਹੜੀ ਪਹਿਲਾ ਇੰਡਸਟਰੀ ਸੀ ਉਹ ਪਲੈਂਟ ਕਰ ਗਈ ਨੌਜਵਾਨਾਂ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਿਆ ਤੇ ਬੱਚੇ ਜਾਂ ਨਸ਼ਾ ਵੱਲ ਚਲ ਗਏ ਜਬ ਬਹੁਤ ਵੱਡੀ ਪੱਦਰ ਦੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਪੰਜਾਬ ਜਾ ਰਿਹਾ ਔਰ ਪੰਜਾਬ ਉਜੜਿਆ ਹੈ ਗਿਆ ਸੋ ਸਰ ਕਿਸਾਨੀ ਦਾ ਜੋ ਮਾਮਲਾ ਹੈ ਗਿਆ ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ ਖੇਤੀ ਪ੍ਰਧਾਨ ਦੇਸ਼ ਹੈ ਪੰਜਾਬ ਦੇ ਕਿਸਾਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਤੋਂ ਜੋ ਪਿਛਲੇ ਤਿੰਨਾਂ ਸਾਲਾਂ ਤੋਂ ਪੰਜਾਬ ਦੇ ਕਿਸਾਨ ਵੱਡੀ ਪੱਦਰ ਦੇ ਸੜਕਾਂ ਦੇ ਨੇ ਦਿੱਲੀ ਦੀ ਗਰੂਹਾਂ ਤੇ ਬੈਠੇ ਰਹੇ 750 ਕਿਸਾਨ ਸ਼ਹੀਦ ਹੋਇਆ ਤਾਂ ਜੋ ਕਿਸਾਨੀ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਮਿਲੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਉਹ ਵੀ ਸਰ ਸਰਕਾਰ ਨੇ ਇਸ ਬਜਟ ਵਿੱਚ ਕੋਈ ਪ੍ਰਬਧਾਨ ਨਹੀਂ ਕੀਤਾ ਹੈਗਾ ਔਰ ਸਰ ਸੌਰੀ ਕਿਸਾਨ ਇੱਕ ਵੱਡੀ ਪਲਾਨ ਦਾ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ ਜਿਹੜੀ ਕਾਰਪੋਰੇਟ ਕੈਪੀਟਲ ਹੈ ਦੁਨੀਆ ਦੀ ਗਲੋਬਲ ਕੈਪੀਟਲ ਹੈ ਤੋ ਹਿੰਦੁਸਤਾਨ ਦੇ ਉਹਨਾਂ ਦੇ ਜੋ ਯਾਰ ਨੇ ਉਹ ਸਰਕਾਰ ਦੇ ਵੀ ਯਾਰ ਨੇ ਅਭਾਨੀ ਅਦਾਨੀ ਉਹਨਾਂ ਦੀ ਨਿਗਾਹ ਜਿੱਥੇ ਬਹੁਤ ਵੱਡਾ ਖੇਤ era ਖੇਤੀવાડી ਦਾ ਜਿਹੜੀ ਉੱਥੇ ਪੂੰਜੀ ਸਿਰਜਣ ਹੁੰਦੀ ਹੈ ਅਰਬਾ ਖਰਬਾ ਦਾ ਕਾਰੋਬਾਰ ਹੈ ਸਾਰੇ ਖੇਤੀ ਉਤਪਾਦਨ ਤੇ ਸਾਰੇ ਖੇਤੀ ਭੰਡਾਰਨ ਤੇ ਸਾਰੇ ਖੇਤੀ ਵਪਾਰ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਤੇ ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਇਹ ਹੀ ਕਾਰਨ ਹੈ ਕਿ ਇਸ ਬਜਟ ਵਿੱਚ ਵੀ ਖਾਨਾ ਵਾਸਤੇ ਨਾ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੈ ਨਾ ਉਹਨਾਂ ਦੀ ਕਿਸਾਨ ਨੇ ਕਰ ਕਿਸਾਨਾਂ ਦੇ ਮਜ਼ਦੂਰਾ ਦੀ ਕਰਜ਼ਾ ਮਾਫੀ ਹੈਗੀ ਹੈ ਨਾ ਉਹਨਾਂ ਨੇ ਧੰਨਵਾਦ ਧੰਨਵਾਦ ਰਮਜੀਤ ਜੀ ਜੋ ਜੀਐਸਟੀ ਹੈਗੀ ਐਮਪੀ ਉਹ ਤੇ ਬੋਲੇ ਸਮਾ ਸਮਦਾਨੀ ਜੀ ਐਮਪੀ ਅੰਦ ਸਮਾਰਥ ਸੰਦਾਨੀ ਸਰ ਲੈਟ ਮੀ ਕੰਕਲੂਡ ਸਰ ਲੈਟ ਮੀ ਸੋ ਸਰ ਮੇਰੀ ਇਹ ਬੇਨਤੀ ਹੈ ਕਿ ਐਮਐਸਪੀ ਦੇ ਕਾਨੂੰਨੀ ਗਾਰੰਟੀ ਦਿੱਤੀ ਜਾਵੇ ਖੇਤੀਬਾੜੀ ਦਾ ਜੋ ਕਰਜ਼ਾ ਹੈਗਾ ਖੇਤੀ ਦਾ ਮਜ਼ਦੂਰਾਂ ਦਾ ਮਾਫ ਕੀਤਾ ਜਾਵੇ ਜਿਹੜੀ ਅਗਰੀ ਵੀ ਸਕੀਮ ਹੈ ਰੱਦ ਕੀਤੀ ਜਾਵੇ ਮਨੇਗਾ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਮਨੇਗਾ ਦੇ ਦਿਨ ਵੀ ਵਧਾਏ ਜਾਣ ਇਸ ਤੋਂ ਇਲਾਵਾ 20 ਲੱਖ ਰੇਕਰੀ ਵੀ ਸਰਕਾਰੀ ਨੌਕਰੀਆਂ ਉਹ ਪੂਰੀਆਂ ਕੀਤੇ ਜਾਣ ਔਰ ਜਿਹੜੀ 올ਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ ਤਾਂ ਕਿ ਕੋਈ ਰਾਹ ਮਿਲ ਸਕੇ ਬਹੁਤ ਧੰਨਵਾਦ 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 ਐਮਪੀ ਅੰਦ